ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਛਿਆਨਵੇਂ ਅੰਗ ਤੋਂ ਰਾਗ ਜੈਤਸਰੀ ਦੀ ਗੁਰਬਾਣੀ ਦੀ ਸ਼ੁਰੂਆਤ ਹੁੰਦੀ ਹੈ। ਸ਼ੁਰੂਆਤ ਦੇ ਵਿੱਚ ਹੀ ਗੁਰੂ ਰਾਮਦਾਸ ਸਾਹਿਬ ਦੁਆਰਾ ਰਚਿਤ ਗੁਰਬਾਣੀ ਦਰਜ ਹੈ। ਇੱਕ ਨਵਾਂ ਅਧਿਆਇ, ਇੱਕ ਨਵਾਂ ਚੈਪਟਰ ਇਸ ਅੰਗ ਤੋਂ ਸ਼ੁਰੂ ਹੋ ਜਾਂਦਾ ਹੈ। ਗੁਰੂ ਰਾਮਦਾਸ ਸਾਹਿਬ ਇਸ ਰਾਗ ਦੀ ਬਾਣੀ ਦੀ ਸ਼ੁਰੂਆਤ ਸਰਲ ਜਿਹੀਆਂ ਹਦਾਇਤਾਂ ਤੋਂ ਤੇ ਸਰਲ ਜਿਹੀ ਪ੍ਰਕਿਰਿਆ ਤੋਂ ਕਰਦੇ ਨੇ ਕਿ ਇੱਕ ਵਿਕਾਰੀ ਮਨੁੱਖ, ਇੱਕ ਮਾਇਕ ਮੋਹ ਦੇ ਵਿੱਚ ਫਸਿਆ ਹੋਇਆ ਮਨੁੱਖ ਜੇ ਗੁਰੂ ਵਾਲਾ ਬਣਦਾ ਹੈ, ਜੇ ਨਾਮ ਜਪਣ ਲੱਗਦਾ ਹੈ, ਤਾਂ ਕਿਸ ਪ੍ਰਕਿਰਿਆ ਦੇ ਵਿੱਚੋਂ ਉਹ ਗੁਜ਼ਰਦਾ ਹੈ। ਆਓ ਜਾਣੀਏ। ਜੈਤਸਰੀ ਮਹਿਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹੀਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰਾ ਹੀਰੈ ਰਤਨ ਨਾਮ ਹਰ ਵਸਿਆ। ਹੇ ਭਾਈ, ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆ ਵਸਿਆ ਹੈ। ਕਦੋਂ ਤੋਂ? ਗੁਰ ਹਾਥ ਧਰਿਓ ਮੇਰਾ ਮਾਥਾ। ਜਦੋਂ ਤੋਂ ਗੁਰੂ ਨੇ ਮੇਰੇ ਮੱਥੇ ਤੇ ਹੱਥ ਰੱਖਿਆ ਹੈ, ਜਦੋਂ ਤੋਂ ਗੁਰੂ ਨੇ ਮੈਨੂੰ ਆਪਣੀ ਸ਼ਰਨ ਦੇ ਵਿੱਚ ਲਿਆ ਹੈ, ਮੈਨੂੰ ਆਪਣਾ ਸ਼ਿਸ਼ ਬਣਾ ਲਿਆ ਹੈ, ਉਦੋਂ ਤੋਂ ਰਤਨ ਵਰਗਾ ਕੀਮਤੀ ਪਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਆ ਵਸਿਆ ਹੈ। ਹੁਣ ਜਦੋਂ ਨਾਮ ਮੇਰੇ ਹਿਰਦੇ ਵਿੱਚ ਵਸ ਗਿਆ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ? ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ। ਮੇਰੇ ਅਨੇਕਾਂ ਜਨਮਾਂ ਦੇ ਪਾਪ ਤੇ ਦੁੱਖ ਦੂਰ ਹੋ ਗਏ। ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਪਾਪੀ ਸੋਚ ਮੈਂ ਕੋਈ ਕਮਾਈ ਸੀ, ਉਹ ਦੂਰ ਹੋ ਗਈ, ਉਹ ਖਤਮ ਹੋ ਗਈ। ਜਿਹੜਾ ਮੈਂ ਦੁੱਖ ਜ਼ਿੰਦਗੀ ਦੇ ਵਿੱਚ ਮਹਿਸੂਸ ਕਰਦਾ ਸੀ, ਉਹ ਹੁਣ ਮੇਰਾ ਖਤਮ ਹੋ ਗਿਆ। ਹੁਣ ਮੈਂ ਪ੍ਰਮਾਤਮਾ ਦੀ ਰਜ਼ਾ 'ਚ ਰਾਜ਼ੀ ਹਾਂ। ਜੀਵਨ ਦੀਆਂ ਪਰਿਸਥਿਤੀਆਂ ਜੈਸੀਆਂ ਵੀ ਹੋਵਣ, ਦੁੱਖ ਨਹੀਂ ਮਹਿਸੂਸ ਹੁੰਦਾ। ਇਹ ਤਬਦੀਲੀ ਆ ਗਈ ਜਦੋਂ ਦਾ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸ ਗਿਆ। ਗੁਰ ਨਾਮ ਦਿਓ ਰਿਨ ਲਾਥਾ। ਗੁਰੂ ਨੇ ਪਰਮਾਤਮਾ ਦਾ ਨਾਮ ਮੈਨੂੰ ਬਖਸ਼ਿਆ ਤੇ ਮੇਰੇ ਸਿਰੋਂ ਪਾਪਾਂ ਦਾ ਕਰਜ਼ਾ ਉਤਰ ਗਿਆ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵਨ ਬਿਰਥਾ। ਰਹਾਉ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਸਿਮਰਿਆ ਕਰ। ਮੇਰੇ ਮਨ ਭਜ ਰਾਮ ਨਾਮ। ਸਭ ਅਰਥਾ, ਪਰਮਾਤਮਾ ਸਾਰੇ ਪਦਾਰਥ ਦੇਣ ਵਾਲਾ ਹੈ, ਆਪਣਾ ਨਾਮ ਦੇਣ ਵਾਲਾ ਵੀ ਉਹ ਪਰਮਾਤਮਾ ਆਪ ਹੀ ਹੈ। ਪੂਰੇ ਗੁਰੂ ਨੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਪੱਕਾ ਕੀਤਾ ਹੈ। ਨਾਮ ਤੋਂ ਬਿਨਾਂ ਮਨੁੱਖਾ ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਢਾਥਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂੰ, ਤਿਨ ਸਭ ਜਨਮ ਅਕਾਥਾ। ਹੁਣ ਜਿਹੜੇ ਮਨੁੱਖ ਗੁਰੂ ਦੇ ਲੜ ਨਹੀਂ ਲੱਗੇ ਹੋਏ, ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦੇ ਨੇ, ਉਹ ਗੁਰੂ ਦੀ ਸ਼ਰਨ ਤੋਂ ਸੱਖਣੇ ਮੂਰਖ ਹੋਏ ਰਹਿੰਦੇ ਨੇ, ਸਦਾ ਮਾਇਆ ਦੇ ਮੋਹ ਵਿੱਚ ਫਸੇ ਰਹਿੰਦੇ ਨੇ। ਉਹਨਾਂ ਨੇ ਕਦੇ ਗੁਰੂ ਦਾ ਆਸਰਾ ਨਹੀਂ ਲਿਆ, ਉਹਨਾਂ ਦਾ ਸਾਰਾ ਜੀਵਨ ਵਿਅਰਥ ਚਲਾ ਜਾਂਦਾ ਹੈ। ਵਿਅਰਥ ਕਿਵੇਂ ਚਲਿਆ ਜਾਂਦਾ ਹੈ? ਕਿਉਂਕਿ ਜਿਹੜੀਆਂ ਖੁਸ਼ੀਆਂ ਨੂੰ ਲੱਭਣ ਦੇ ਲਈ, ਜਿਹੜੇ ਆਨੰਦ ਨੂੰ ਲੱਭਣ ਦੇ ਲਈ ਉਹ ਮਾਇਆ ਮੋਹ ਦੇ ਵਿੱਚ ਫਸ ਕੇ ਮਾਇਕ ਕੰਮ ਕਰਦੇ ਰਹੇ, ਉਹ ਖੁਸ਼ੀਆਂ ਤੇ ਉਹ ਆਨੰਦ ਉਹਨਾਂ ਨੂੰ ਮਿਲ ਹੀ ਨਹੀਂ ਪਾਉਂਦਾ। ਮਾਇਕ ਸੰਸਾਰ ਦੀ ਸਮੱਸਿਆ ਇਹ ਹੈ ਕਿ ਇਹ ਇੱਕ ਗੋਲ ਦੇ ਉੱਤੇ, ਇੱਕ ਮਾਈਲਸਟੋਨ ਤੇ, ਮੀਲ ਪੱਥਰ ਤੇ ਤੁਹਾਡੀਆਂ ਖੁਸ਼ੀਆਂ ਨੂੰ ਬੰਨ੍ਹ ਦਿੰਦਾ ਕਿ ਜਦੋਂ ਤੁਸੀਂ ਉੱਥੇ ਪਹੁੰਚ ਗਏ ਉਦੋਂ ਖੁਸ਼ ਹੋਵੋਗੇ। ਉੱਥੋਂ ਤੱਕ ਪਹੁੰਚਣ ਦਾ ਜਿਹੜਾ ਰਸਤਾ ਹੈ ਉਹਦੇ 'ਚ ਤੁਸੀਂ ਖੁਸ਼ੀ ਨਹੀਂ ਮਹਿਸੂਸ ਕਰਦੇ ਕਿ ਜਦੋਂ ਮੰਜ਼ਿਲ ਤੇ ਪਹੁੰਚ ਗਏ ਉਦੋਂ ਖੁਸ਼ ਹੋ ਜਾਓਗੇ। ਹੁਣ ਹੋਰ ਸਮੱਸਿਆ ਕੀ ਹੈ ਕਿ ਜਦੋਂ ਤੁਸੀਂ ਮੰਜ਼ਿਲ ਤੇ ਪਹੁੰਚ ਜਾਂਦੇ ਹੋ, ਇਹ ਮਾਇਕ ਸੰਸਾਰ ਤੁਹਾਨੂੰ ਅਗਲੀ ਮੰਜ਼ਿਲ ਦਿਖਾ ਦਿੰਦਾ ਹੈ। ਸੋ ਪਹਿਲੀ ਮੰਜ਼ਿਲ ਤੇ ਪਹੁੰਚ ਕੇ ਤੁਸੀਂ ਕੁਝ ਪਲਾਂ ਲਈ ਖੁਸ਼ ਹੁੰਦੇ ਹੋ, ਫਿਰ ਤੁਹਾਨੂੰ ਅਗਲੀ ਦਿਸਣ ਲੱਗ ਜਾਂਦੀ ਹੈ, ਫਿਰ ਤੋਂ ਤੁਸੀਂ ਰਸਤੇ ਤੇ ਹੋ ਤੁਰਦੇ ਹੋ। ਹੁਣ ਅਗਲੀਆਂ ਖੁਸ਼ੀਆਂ ਉਦੋਂ ਆਉਣਗੀਆਂ ਜਦੋਂ ਅਗਲੀ ਮੰਜ਼ਿਲ ਤੇ ਪਹੁੰਚੋਗੇ। ਮਾਇਕ ਸੰਸਾਰ ਦੀ ਇਹ ਸਮੱਸਿਆ ਕਿ ਤੁਹਾਨੂੰ ਉਹ ਜਿਹੜੀ ਪ੍ਰਕਿਰਿਆ ਹੈ, ਉਹ ਜਿਹੜਾ ਰਸਤਾ ਹੈ, ਉਹਦਾ ਆਨੰਦ ਨਹੀਂ ਇਹ ਲੈਣ ਦਿੰਦਾ। ਜ਼ਿੰਦਗੀ ਦੇ ਹਰ ਪਲ ਦੇ ਵਿੱਚ ਆਨੰਦਿਤ ਨਹੀਂ ਤੁਹਾਨੂੰ ਰਹਿਣ ਦਿੰਦਾ। ਇਸ ਕਰਕੇ ਜੇ ਸਾਰਾ ਜੀਵਨ ਤੁਸੀਂ ਮਾਇਕ ਸੰਸਾਰ ਦੇ ਵਿੱਚ ਉਲਝਿਆ ਨਹੀਂ ਗੁਜ਼ਾਰਤਾ ਤਾਂ ਉਹ ਵਿਅਰਥ ਹੀ ਹੈ, ਕਿਉਂਕਿ ਉਲਝੇ ਤੁਸੀਂ ਤਾਂ ਰਹੇ ਕਿ ਸੁੱਖ ਮਿਲੂਗਾ, ਆਨੰਦ ਮਿਲੂਗਾ, ਪਰ ਉਹ ਜਦੋਂ ਵੀ ਮਿਲਿਆ ਬੜਾ ਥੋੜ੍ਹ ਚਿਰ ਮਿਲਿਆ ਤੇ ਅਸਲ ਆਨੰਦ ਮਿਲਿਆ ਹੀ ਨਹੀਂ। ਜਿਸ ਅਰਥ ਦੀ ਖਾਤਰ ਤੁਸੀਂ ਮਾਇਕ ਸੰਸਾਰ 'ਚ ਉਲਝੇ ਸੀ ਉਹ ਕਦੇ ਪੂਰਾ ਹੀ ਨਹੀਂ ਹੋਇਆ ਤੇ ਫਿਰ ਜੀਵਨ ਵਿਅਰਥ ਹੀ ਗਿਆ।
ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋਹ ਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਨੇ, ਉਹ ਖਸਮ ਵਾਲੇ ਬਣ ਜਾਂਦੇ ਨੇ, ਉਹਨਾਂ ਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ। ਹੇ ਹਰੀ, ਹੇ ਜਗਤ ਦੇ ਨਾਥ, ਮੇਰੇ ਤੇ ਮਿਹਰ ਕਰ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਬਣਾ ਲੈ। ਮੇਰੀ ਹਉਮੈ ਨੂੰ ਇੰਨਾ ਮਾਰ ਦੇ, ਮੇਰੇ ਅੰਦਰੋਂ ਮੈਂ ਨੂੰ, ਮੇਰੀ ਹਸਤੀ ਨੂੰ ਇੰਨਾ ਖਤਮ ਕਰ ਦੇ ਕਿ ਆਪਣੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਬਣਾ ਲੈ। ਸਾਡੀਆਂ ਜ਼ਿੰਦਗੀਆਂ ਦੇ ਬੜੇ ਸ਼ਿਕਵੇ ਇਸ ਮੈਂ ਦੇ ਵਿੱਚੋਂ ਹੀ ਨਿਕਲਦੇ ਆ। ਜੇ ਕਿਸੇ ਨੇ ਕੁਝ ਕਹਿਤਾ ਤਾਂ ਸਾਨੂੰ ਸ਼ਿਕਵਾ ਹੈ ਕਿ ਮੈਨੂੰ ਇਹ ਗੱਲ ਉਹਨੇ ਆਖ ਕਿਵੇਂ ਦਿੱਤੀ। ਜੇ ਕਿਸੇ ਨੇ ਸਾਨੂੰ ਕੁਝ ਕਰਨ ਨੂੰ ਕਹਿਤਾ, ਅਸੀਂ ਤਾਂ ਸ਼ਿਕਵਾ ਕਰ ਬੈਠਦੇ ਹਾਂ ਕਿ ਮੈਨੂੰ ਇਹ ਕੰਮ ਕਰਨ ਨੂੰ ਕਿਵੇਂ ਕਹਿਤਾ। ਇਸ ਮੈਂ ਦੇ ਵਿੱਚ ਸਾਡੇ ਬੜੇ ਸ਼ਿਕਵੇ ਲੁਕੇ ਹੋਏ ਨੇ ਤੇ ਇਸੇ ਲਈ ਗੁਰੂ ਸਾਹਿਬ ਅਰਦਾਸ ਕਰਦੇ ਪਏ ਨੇ ਉਸ ਪਰਮਾਤਮਾ ਅੱਗੇ ਕਿ ਮੇਰੇ ਅੰਦਰੋਂ ਮੈਂ ਨੂੰ ਇੰਨਾ ਖਤਮ ਕਰ ਦੇ ਕਿ ਮੈਂ ਤੇਰੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਬਣ ਜਾਵਾਂ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਿਲੰਥਾ। ਹੇ ਗੁਰੂ, ਹੇ ਸਤਿਗੁਰੂ, ਅਸੀਂ ਮਾਇਆ ਦੇ ਵਿੱਚ ਅੰਨ੍ਹੇ ਹੋ ਰਹੇ ਹਾਂ। ਅਸੀਂ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹਾਂ। ਸਾਨੂੰ ਪਤਾ ਹੀ ਨਹੀਂ ਆਨੰਦ ਮਿਲਦਾ ਕਿੱਥੇ ਹੈ। ਸਾਨੂੰ ਆਪਣੇ ਬਾਰੇ ਗਿਆਨ ਹੀ ਨਹੀਂ ਕਿ ਸਾਡਾ ਆਤਮਿਕ ਜੀਵਨ ਕਿਹੋ ਜਿਹਾ ਹੈ, ਸਾਡੇ ਮਨ ਦੇ ਵਿੱਚ ਚੱਲਦਾ ਕੀ ਰਹਿੰਦਾ ਹੈ, ਕਿੱਦਾਂ ਦੀਆਂ ਪਰਿਸਥਿਤੀਆਂ 'ਚ ਸਾਡੇ ਮਨ 'ਚ ਕਿੱਦਾਂ ਦੇ ਖਿਆਲ ਹੁੰਦੇ ਆ, ਸਾਨੂੰ ਇਲਮ ਹੀ ਕੋਈ ਨਹੀਂ। ਆਤਮਿਕ ਜੀਵਨ ਦੀ ਸੂਝ ਤੋਂ ਅਸੀਂ ਸੱਖਣੇ ਹਾਂ। ਸਾਨੂੰ ਸਹੀ ਜੀਵਨ ਜੁਗਤ ਦੀ ਸੂਝ ਨਹੀਂ ਹੈ। ਅਸੀਂ ਤੇਰੇ ਦੱਸੇ ਹੋਏ ਜੀਵਨ ਰਾਹ ਉੱਤੇ ਤੁਰ ਨਹੀਂ ਸਕਦੇ। ਹੇ ਦਾਸ ਨਾਨਕ ਆਖ, ਹੇ ਗੁਰੂ, ਸਾਨੂੰ ਅੰਨ੍ਹਿਆਂ ਨੂੰ ਆਪਣਾ ਪੱਲਾ ਫੜਾ ਤਾਂ ਕਿ ਤੇਰੇ ਪੱਲੇ ਲੱਗ ਕੇ ਅਸੀਂ ਤੇਰੇ ਦੱਸੇ ਹੋਏ ਰਸਤੇ ਉੱਤੇ ਤੁਰ ਸਕੀਏ। ਇਹ ਪੰਕਤੀਆਂ ਤੇ ਇਹਨਾਂ ਪੰਕਤੀਆਂ ਦੇ ਅਰਥ ਯਾਦ ਕਰਨ ਯੋਗ ਨੇ। ਇਹਨਾਂ ਨੂੰ ਆਪਣੇ ਮਨ ਦੇ ਵਿੱਚ ਵਸਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਜਦੋਂ ਮੌਕਾ ਮਿਲੇ ਉਦੋਂ ਹੀ ਇਹਨਾਂ ਨੂੰ ਦੁਹਰਾ ਲੈਣਾ ਚਾਹੀਦਾ ਹੈ ਤਾਂ ਕਿ ਸਾਨੂੰ ਸਾਡੀ ਅਸਲੀਅਤ ਦਾ ਇਲਮ ਰਹੇ ਤੇ ਅਸੀਂ ਗੁਰੂ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ ਇਹ ਅਰਦਾਸ ਬੇਨਤੀ ਕਰ ਸਕੀਏ ਕਿ ਸਾਨੂੰ ਸਹੀ ਰਸਤਾ ਉਹ ਦਿਖਾਵੇ। ਜੈਤਸਰੀ ਮਹਿਲਾ ਚੌਥਾ।
ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ। ਰਤਨ ਗਾਹਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਾਖਾ। ਹੇ ਭਾਈ, ਪ੍ਰਮਾਤਮਾ ਦਾ ਨਾਮ ਜਿਹੜਾ ਨਾ, ਉਹ ਬੜਾ ਕੀਮਤੀ ਹੀਰਾ ਹੈ, ਲਾਲ ਹੈ। ਪਰ ਕਿਸੇ ਵੀ ਹੀਰੇ ਦੀ ਕੀਮਤ ਉਦੋਂ ਤੱਕ ਨਹੀਂ ਪੈਂਦੀ ਜਦੋਂ ਤੱਕ ਉਹਦਾ ਗਾਹਕ ਨਾ ਮਿਲੇ। ਗਾਹਕ ਤੋਂ ਬਿਨਾਂ ਪ੍ਰਮਾਤਮਾ ਦਾ ਨਾਮ ਰੂਪ ਇਹ ਹੀਰਾ ਕੱਖ ਵਰਗਾ ਹੋਇਆ ਪਿਆ। ਜਦੋਂ ਇਸ ਰਤਨ ਦਾ ਗਾਹਕ ਗੁਰੂ ਮਿਲ ਪਿਆ, ਤਦੋਂ ਇਹ ਰਤਨ ਲੱਖੀਂ ਰੁਪਈ ਵਿਕਣ ਲੱਗ ਪਿਆ। ਦਰਅਸਲ ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਸਾਨੂੰ ਇਹ ਦੱਸਦੇ ਨੇ ਕਿ ਪ੍ਰਮਾਤਮਾ ਦਾ ਨਾਮ ਸਾਡੇ ਹਿਰਦਿਆਂ ਦੇ ਵਿੱਚ ਹੀ ਲੁਕਿਆ ਬੈਠਾ ਹੈ, ਪਰ ਜਦ ਤੱਕ ਅਸੀਂ ਗੁਰੂ ਵਾਲੇ ਨਹੀਂ ਬਣਦੇ, ਗੁਰੂ ਦੇ ਲੜ ਨਹੀਂ ਲੱਗਦੇ, ਉਹ ਲੁਕਿਆ ਹੀ ਪਿਆ, ਉਹਦੀ ਕੀਮਤ ਕੱਖ ਹੀ ਹੈ। ਜਦੋਂ ਗੁਰੂ ਦੇ ਲੜ ਲੱਗ ਜਾਂਦੇ ਹਾਂ, ਗੁਰੂ ਸਾਨੂੰ ਉਹ ਹੀਰਾ ਸਾਡੇ ਅੰਦਰ ਵਸਦਾ ਦਿਖਾਉਂਦਾ ਹੈ। ਗੁਰੂ ਜੌਹਰੀ ਹੈ, ਗੁਰੂ ਨੂੰ ਪਰਖ ਹੈ ਪਰਮਾਤਮਾ ਦੇ ਨਾਮ ਰੂਪਕ ਹੀਰੇ ਦੀ। ਗੁਰੂ ਪਰਮਾਤਮਾ ਦੇ ਨਾਮ ਦਾ ਗਾਹਕ ਹੈ, ਉਹ ਸਾਨੂੰ ਦਿਖਾ ਦਿੰਦਾ ਕਿ ਭਾਈ ਤੇਰੇ ਅੰਦਰ ਹੀ ਵਸਿਆ ਹੋਇਆ, ਝਾਤੀ ਮਾਰ, ਆਪਣੇ ਅੰਦਰੋਂ ਇਸ ਰਤਨ ਨੂੰ ਪਛਾਣ। ਤੇ ਜਦੋਂ ਗੁਰੂ ਦੀ ਗੱਲ ਮੰਨ ਕੇ ਅਸੀਂ ਉਸ ਹੀਰੇ ਨੂੰ ਆਪਣੇ ਅੰਦਰੋਂ ਪਛਾਣਦੇ ਹਾਂ, ਉਦੋਂ ਉਹਦੀ ਕੀਮਤ ਪੈਂਦੀ ਹੈ। ਮੇਰਾ ਮਨ ਗੁਪਤ ਹੀਰ ਹਰ ਰਾਖਾ, ਦੀਨ ਦਿਆਲ ਮਿਲਾਇਓ ਗੁਰ ਸਾਧੂ, ਗੁਰ ਮਿਲਿਆ ਹੀਰ ਪਰਾਖਾ। ਰਹਾਉ। ਹੇ ਭਾਈ, ਮੇਰੇ ਮਨ ਵਿੱਚ ਪਰਮਾਤਮਾ ਨੇ ਆਪਣਾ ਨਾਮ ਹੀਰਾ ਲੁਕਾ ਕੇ ਰੱਖਿਆ ਹੋਇਆ ਸੀ। ਦੀਨਾਂ ਉੱਤੇ ਦਇਆ ਕਰਨ ਵਾਲੇ ਉਸ ਹਰੀ ਨੇ ਮੈਨੂੰ ਗੁਰੂ ਮਿਲਾ ਦਿੱਤਾ। ਗੁਰੂ ਮਿਲਣ ਨਾਲ ਮੈਂ ਉਹ ਹੀਰਾ ਪਰਖ ਲਿਆ, ਉਸ ਹੀਰੇ ਦੀ ਕਦਰ ਸਮਝ ਲਈ। ਹੁਣ ਪ੍ਰਕਿਰਿਆ ਦੇਖੋ। ਵਿਕਾਰੀ ਮਨੁੱਖ ਹੈ, ਮਾਇਕ ਮੋਹ ਦੇ ਵਿੱਚ ਫਸਿਆ ਹੋਇਆ ਮਨੁੱਖ ਹੈ, ਮਾਇਕ ਜ਼ਿੰਦਗੀ ਜਿਉਂ ਰਿਹਾ। ਪਰਮਾਤਮਾ ਉਹਦੇ ਤੇ ਮਿਹਰ ਕਰਦਾ ਤੇ ਉਹਨੂੰ ਗੁਰੂ ਦੇ ਲੜ ਲਾਉਂਦਾ ਹੈ। ਪਰਮਾਤਮਾ ਦਾ ਨਾਮ ਉਹਦੇ ਹਿਰਦੇ ਵਿੱਚ ਹੀ ਸੀ, ਲੁਕਿਆ ਹੋਇਆ ਸੀ, ਉਹਨੂੰ ਨਹੀਂ ਸੀ ਇਲਮ। ਪਰਮਾਤਮਾ ਨੇ ਮਿਹਰ ਕੀਤੀ, ਉਹਨੂੰ ਗੁਰੂ ਦੇ ਲੜ ਲਾਇਆ। ਗੁਰੂ ਉਹਦੇ ਅੰਦਰ ਵਸਦਾ ਨਾਮ ਉਹਨੂੰ ਵਿਖਾ ਦਿੰਦਾ ਹੈ। ਫਿਰ ਉਸ ਨਾਮ ਹੀਰੇ ਦੀ ਕੀਮਤ ਉਹਨੂੰ ਸਮਝ ਆ ਜਾਂਦੀ ਹੈ। ਫਿਰ ਉਹਦਾ ਮਨ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਂਦਾ ਹੈ। ਮਨਮੁਖ ਕੋਠੀ ਅਗਿਆਨ ਅੰਧੇਰਾ, ਤਿਨ ਘਰ ਰਤਨ ਨਾ ਲਾਖਾ।
ਤੇ ਊਜੜ ਭਰਮ ਮੋਏ ਗਾਵਾਰੀ, ਮਾਇਆ ਭੁਅੰਗ ਬਿਖ ਚਾਖਾ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਦੇ ਹਿਰਦੇ ਵਿੱਚ ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਹਨੇਰਾ ਪਿਆ ਰਹਿੰਦਾ ਹੈ। ਤਾਈਏ ਉਹਨਾਂ ਨੇ ਆਪਣੇ ਹਿਰਦੇ ਘਰ ਵਿੱਚ ਟਿਕਿਆ ਹੋਇਆ ਨਾਮ ਰਤਨ ਕਦੇ ਵੇਖਿਆ ਹੀ ਨਹੀਂ ਹੁੰਦਾ। ਉਹ ਮਨੁੱਖ ਮਾਇਆ ਸਪਣੀ ਦੇ ਮੋਹ ਦਾ ਜ਼ਹਿਰ ਖਾਂਦੇ ਰਹਿੰਦੇ ਨੇ, ਇਸ ਵਾਸਤੇ ਭਟਕਣਾ ਦੇ ਕਾਰਨ ਕੁਰਾਹੇ ਪੈ ਕੇ ਆਤਮਿਕ ਮੌਤੇ ਮਰੇ ਰਹਿੰਦੇ ਨੇ। ਜਦੋਂ ਆਤਮਿਕ ਜੀਵਨ ਦੀ ਸਮਝ ਹੀ ਨਹੀਂ ਤਾਂ ਆਤਮਿਕ ਮੌਤੇ ਮਰੇ ਹੀ ਰਹਿੰਦੇ ਨੇ। ਹਰ ਹਰ ਸਾਧ ਮੇਲੋ ਜਨ ਨੀਕੇ, ਹਰ ਸਾਧੂ ਸ਼ਰਨ ਹਮ ਰਾਖਾ। ਹਰ ਅੰਗੀਕਾਰ ਕਰੋ ਪ੍ਰਭ ਸੁਆਮੀ, ਹਮ ਪਰੇ ਭਾਗ ਤੁਮ ਪਾਖਾ। ਅਰਦਾਸ ਬੇਨਤੀ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ, ਹੇ ਹਰੀ, ਮੈਨੂੰ ਚੰਗੇ ਸੰਤ ਜਨ ਮਿਲਾ, ਮੈਨੂੰ ਗੁਰੂ ਦੀ ਸ਼ਰਨ ਵਿੱਚ ਰੱਖ। ਹੇ ਪ੍ਰਭੂ, ਹੇ ਮਾਲਕ, ਮੇਰੀ ਮਦਦ ਕਰ, ਮੈਂ ਹੋਰ ਪਾਸੇ ਛੱਡ ਕੇ ਤੇਰੀ ਸ਼ਰਨ ਆ ਪਿਆ ਹਾਂ। ਜਿਹਵਾ ਕਿਆ ਗੁਣ ਆਖ ਵਖਾਣੈ, ਤੁਮ ਵੱਡ ਅਗੰਮ ਵੱਡ ਪੁਰਖਾ। ਜਨ ਨਾਨਕ ਹਰ ਕਿਰਪਾ ਧਾਰੀ, ਪਾਖਾਨ ਡੁੱਬਤ ਹਰ ਰਾਖਾ। ਹੇ ਪ੍ਰਭੂ, ਤੂੰ ਵੱਡਾ ਪੁਰਖ ਹੈ, ਤੂੰ ਅਪਹੁੰਚ ਹੈ, ਅਸੀਂ ਆਪਣੀ ਜੀਭ ਨਾਲ ਤੇਰੇ ਕਿਹੜੇ-ਕਿਹੜੇ ਗੁਣ ਆਖ ਕੇ ਦੱਸ ਸਕਦੇ ਹਾਂ। ਹੇ ਦਾਸ ਨਾਨਕ, ਆਖੋ ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਕੀਤੀ, ਉਸ ਪੱਥਰ ਨੂੰ ਸੰਸਾਰ ਸਮੁੰਦਰ ਦੇ ਵਿੱਚ ਡੁੱਬਦੇ ਨੂੰ ਉਹਨੇ ਬਚਾ ਲਿਆ। ਪੱਥਰ ਵਰਗਾ ਸੀ, ਸੰਸਾਰ ਸਮੁੰਦਰ ਦੇ ਵਿੱਚ ਡੁੱਬਦਾ ਹੀ ਪਿਆ ਸੀ। ਪਰਮਾਤਮਾ ਨੇ ਮਿਹਰ ਕੀਤੀ, ਉਹਨੂੰ ਗੁਰੂ ਦਾ ਰਸਤਾ ਦਿਖਾਇਆ, ਗੁਰੂ ਦੇ ਲੜ ਲਾਇਆ ਤੇ ਗੁਰੂ ਨੇ ਉਹਦੇ ਹਿਰਦੇ ਦੇ ਵਿੱਚ ਵਸਿਆ ਪਰਮਾਤਮਾ ਦਾ ਨਾਮ ਉਹਨੂੰ ਵਿਖਾਇਆ ਤੇ ਸੰਸਾਰ ਸਮੁੰਦਰ ਦੇ ਵਿੱਚ ਡੁੱਬਦਾ ਡੁੱਬਦਾ ਉਹ ਬਚ ਗਿਆ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਛਿਆਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਗੁਰੂ ਰਾਮਦਾਸ ਸਾਹਿਬ ਨੇ ਸਾਨੂੰ ਉਹ ਪ੍ਰਕਿਰਿਆ ਦੱਸੀ ਜਿਸ ਦੇ ਤਹਿਤ ਮਾਇਕ ਜੀਵਨ ਜਿਉਂਦਾ ਹੋਇਆ ਇਨਸਾਨ ਗੁਰੂ ਵਾਲਾ ਬਣਦਾ ਹੈ, ਪਰਮਾਤਮਾ ਦੇ ਲੜ ਲੱਗਦਾ ਹੈ। ਜਦੋਂ ਉਹ ਮਾਇਕ ਸੰਸਾਰ ਦੇ ਵਿੱਚ ਉਲਝਿਆ ਹੋਇਆ ਸੀ, ਉਦੋਂ ਉਹਦਾ ਜੀਵਨ ਕਿਹੋ ਜਿਹਾ ਸੀ, ਕੀ ਲੱਭਦਾ ਪਿਆ ਸੀ ਤੇ ਕੀ ਉਹਨੂੰ ਨਹੀਂ ਸੀ ਮਿਲ ਰਿਹਾ। ਤੇ ਜਦੋਂ ਗੁਰੂ ਵਾਲਾ ਬਣ ਜਾਂਦਾ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਦੇ ਹੋਏ ਨੂੰ ਪਛਾਣ ਲੈਂਦਾ, ਫਿਰ ਉਹਦੇ ਜੀਵਨ 'ਚ ਕੀ ਤਬਦੀਲੀਆਂ ਆ ਜਾਂਦੀਆਂ ਨੇ।
ਕੀ ਉਹ ਹਾਸਲ ਕਰ ਲੈਂਦਾ, ਇਹ ਸਭ ਅਸੀਂ ਜਾਣਿਆ। ਉਮੀਦ ਕਰਦੇ ਹਾਂ ਗੁਰੂ ਦੇ ਲੜ ਲੱਗੇ ਰਹਿਣ ਦੇ ਲਈ ਇਹ ਗੁਰਬਾਣੀ ਤੁਹਾਨੂੰ ਜ਼ਰੂਰ ਪ੍ਰੇਰਿਤ ਕਰੇਗੀ ਤੇ ਕੋਸ਼ਿਸ਼ ਕਰਿਓ ਕਿ ਉਹ ਪੰਕਤੀਆਂ ਚੇਤੇ ਹੋ ਜਾਵਣ ਜਿਹੜੀਆਂ ਕਿ ਸਾਡੇ ਅੰਦਰੋਂ ਸਾਡੀ ਮੈਂ ਨੂੰ ਖਤਮ ਕਰਨ ਦੀ ਅਰਦਾਸ ਬੇਨਤੀ ਹੈ ਉਸ ਪਰਮਾਤਮਾ ਦੇ ਅੱਗੇ ਕਿ ਮੋਕੋ ਕੀਜੈ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।